ਬਿਲਕੁਲ।
ਹਾਂ, ਤੇ ਇਹ ਘਟਨਾ ਹੋਈ ਸੀ ਫਰੈਸ਼ ਭਾਜੀ ਤੇਈ ਤਰੀਕ ਨੂੰ ਨੇਹਾ, ਤੇ ਤੇਈ ਤਰੀਕ ਨੂੰ ਹੀ ਇੱਕ ਹੋਰ ਘਟਨਾ ਹੋਈ ਸੀ Australia 'ਚ। ਵਾਪਸ Australia ਚਲੀਏ, ਮਾੜਾ ਜਿਹਾ ਦੱਸਦਾ ਮੈਂ, ਦੱਸਦਾ ਕਿ ਰਹਿੰਦਾ ਨਹੀਂ, ਤੇਰੀ ਮਰਜ਼ੀ।
ਹਾਂ ਹਾਂ ਜਾਓ ਜਾਓ, ਨਹੀਂ ਨਹੀਂ, ਜਾਓ ਜਾਓ ਜਾਓ। ਤੁਹਾਡਾ ਤੁਹਾਡਾ ਦਿਮਾਗ ਹੈ, ਤੁਹਾਡੇ ਦਿਮਾਗ ਨੂੰ ਰੋਕ ਥੋੜ੍ਹੀ ਸਕਦਾ। ਇਹ ਕਿਹੜਾ ਇੰਡੀਆ ਜਾਂ ਪਾਕਿਸਤਾਨ ਦੇ ਏਅਰਪੋਰਟ ਨੇ ਡੋਮੈਸਟਿਕ ਜਿਹੜੇ ਬੰਦ ਹੋ ਜਾਣੇ ਨੇ, ਤੁਸੀਂ ਜਿੱਥੇ ਮਰਜ਼ੀ ਜਾ ਕੇ ਲੈ ਜਾਓ ਭਾਜੀ।
ਚੱਲ ਰਹੀ, ਚੱਲ ਕੋਈ ਨਹੀਂ, ਆਪਾਂ ਆ ਕੇ ਹੋਰ ਗੱਲ ਕਰਾਂਗੇ।
ਨਹੀਂ ਨਹੀਂ ਨਹੀਂ, ਕਿਉਂਕਿ ਹਾਸੇ ਵਾਲੀ ਗੱਲ ਹੀ, ਹੁਣ ਗੱਲ ਸ਼ੁਰੂ ਕੀਤੀ ਤੇ ਪੂਰੀ ਕਰਕੇ ਜਾਓ। ਹੁਣ ਕਿਆ ਕੀ ਹੋਇਆ ਤੇਈ ਤਰੀਕ ਨੂੰ?
Australia ਦੇ ਵਿੱਚ ਇੱਕ ਸ਼ਹਿਰ ਪੈਂਦਾ ਨਿਊ ਕੈਸਟਲ, ਠੀਕ ਹੈ, ਉੱਥੇ ਇੱਕ ਇੰਡੀਅਨ ਮੁੰਡਾ, ਨਿਊ ਕੈਸਟਲ, ਉੱਥੇ ਇੱਕ ਇੰਡੀਅਨ ਮੁੰਡਾ ਰਹਿੰਦਾ ਸੀ Ekampreet Singh Sahni, ਅਠਾਰਾਂ ਸਾਲਾਂ ਦਾ ਸੀ।
ਨਿਊ ਕੈਸਲ।
ਇਹਦਾ ਸੁਪਨਾ ਸੀ ਵੱਡਾ ਹੋ ਕੇ ਮਕੈਨੀਕਲ ਇੰਜੀਨੀਅਰ ਬਣਨ ਦਾ, ਮਕੈਨੀਕਲ ਨਹੀਂ ਮਕੈਨਿਕ ਇੰਜੀਨੀਅਰ, ਉਹ ਗੱਡੀਆਂ ਗੁੱਡੀਆਂ ਦਾ ਜੋ ਵੀ ਹੁੰਦਾ ਹਨਾ, ਮਕੈਨਿਕ ਮਕੈਨਿਕ ਬਣਨ ਦਾ ਇਹਦਾ ਸੁਪਨਾ ਸੀ। ਤੇ ਇਹ ਗਿਆ ਆਪਣੇ ਦੋਸਤਾਂ ਦੇ ਨਾਲ ਘੁੰਮਣ ਫਿਰਨ ਪਾਰਕ 'ਚ, ਬੀਚ ਦੇ ਨਾਲ ਇੱਕ ਕਾਰ ਪਾਰਕਿੰਗ ਸੀ, ਉੱਥੇ ਫਨ ਸ਼ਨ ਕਰਨ ਡੇ ਨੇ, ਖੜੇ ਹੋ ਗਏ ਮੁੰਡੇ ਸ਼ੁੰਡੇ ਤੇ ਇਹਦੀਆਂ ਸਹੇਲੀਆਂ ਜਿਹੜੀਆਂ ਕੁੜੀਆਂ ਹੁੰਦੀਆਂ ਨੇ ਆਪਸ 'ਚ ਗੱਲਾਂ ਬਾਤਾਂ ਕਰਨ ਡੇ ਨੇ। ਉੱਥੇ ਉੱਥੇ ਆਂਦੀ ਇੱਕ ਗੱਡੀ ਐਸ ਯੂ ਵੀ ਚਿੱਟੇ ਰੰਗ ਦੀ, ਇੱਕ ਮੁੰਡਾ ਉਤਰਦਾ ਵਿੱਚੋਂ, ਤਿੰਨ ਮੁੰਡੇ ਉਤਰਦੇ ਨੇ ਤੇ ਇੱਕ ਮੁੰਡਾ ਹੁੰਦਾ ਡੇਵਿਸ, ਉਹਦਾ ਨਾਮ ਹੈ ਡੈਕਲਨ, ਡੈਕਲਨ ਇਹ ਮੁੰਡੇ ਦਾ ਨਾਂ, ਗੋਰਾ। ਉਹ ਉਤਰਦਾ ਤੇ ਇਹ Ekampreet ਨੂੰ ਫੈਰ ਮਾਰ ਦਿੰਦਾ, ਗੋਲੀਆਂ ਮਾਰਦਾ ਦੋ ਤਿੰਨ। ਪਹਿਲਾਂ ਇੱਦਾਂ ਪਿਸਤੌਲ ਤੇ ਛਾਤੀ ਤੇ ਰੱਖ ਕੇ ਇਹਨੂੰ ਇੱਦਾਂ ਦਾ ਕਰਦਾ, ਡਰਾਉਂਦਾ ਤੇ ਫਿਰ ਫੈਰ ਮਾਰ ਦਿੰਦਾ ਤੇ Ekampreet Singh ਜਾਣੀ ਕਿ ਮੌਤ ਹੋ ਜਾਂਦੀ Ekampreet ਮੁੰਡੇ ਦੀ। ਤੇ ਫਿਰ ਇਹ ਗੱਡੀ 'ਚ ਬਹਿ ਕੇ ਤਿੰਨ ਗੋਰੇ ਇਹ ਭੱਜ ਜਾਂਦੇ ਨੇ, ਭੱਜ ਕੇ ਅਗਲੇ ਸ਼ਹਿਰ ਜਾਂਦੇ ਨੇ, ਉੱਥੇ ਜਾ ਕੇ ਆਪਣੀ ਗੱਡੀ ਨੂੰ ਅੱਗ ਲਾ ਦਿੰਦੇ ਨੇ। ਤੇ ਫਿਰ ਅਗਲੇ ਦਿਨ ਹੀ ਜਦੋਂ ਸੋਸ਼ਲ ਮੀਡੀਆ ਤੇ ਨਾ ਇਹ ਗੱਲ ਇੱਦਾਂ ਫੈਲਦੀ ਏ ਕਿ ਸ਼ਾਇਦ ਇਹ ਮੁੰਡਾ ਨਾ ਇਹ ਨਸਲਵਾਦ ਦਾ ਸ਼ਿਕਾਰ ਹੋਇਆ, ਰੇਸਿਜ਼ਮ ਦਾ, ਵੀ ਗੋਰੇ ਨੇ ਇਹਨੂੰ ਵੇਖਿਆ ਕਿ ਇਹ ਇੰਡੀਅਨ ਨੇ ਤੇ ਗੋਲੀ ਮਾਰਤੀ। ਜਦੋਂ ਸੋਸ਼ਲ ਮੀਡੀਆ ਤੇ ਗੱਲ ਜ਼ਿਆਦਾ ਫੈਲੀ ਨਾ, ਤੇ ਉਹ ਗੋਰਾ ਅਗਲੇ ਦਿਨ ਆਪ ਹੀ ਪੁਲਿਸ ਅੱਗੇ ਪੇਸ਼ ਹੋ ਗਿਆ, ਡੈਕਲਨ।
ਹੂੰ।
ਹਾਂ, ਤੇ ਉਹ ਕਹਿੰਦਾ ਵੀ ਮੈਂ ਮੇਰਾ ਇਰਾਦਾ ਨਹੀਂ ਸੀ, ਮਿਸ ਅੰਡਰਸਟੈਂਡਿੰਗ 'ਚ ਕਹਿੰਦਾ ਮੇਰੇ ਕੋਲ ਗੋਲੀ ਚੱਲ ਗਈ, ਪਤਾ ਨਹੀਂ ਹੁਣ ਇਹਦੇ ਪਿੱਛੇ ਕੀ ਕਾਰਨ ਸੀ। ਤੇ ਜੱਜ ਨੇ ਕਿਹਾ ਅਠਾਰਾਂ ਜੂਨ ਤੱਕ, ਹਾਂ ਅਠਾਰਾਂ ਜੂਨ ਨੂੰ ਅਗਲੀ ਸੁਣਵਾਈ ਹੋਣੀ ਹੁਣ ਜਿਹੜੀ ਕਿ। ਤੇ ਉਹਦੇ ਘਰ ਦੇ ਇਨਸਾਫ ਮੰਗਦੇ ਪਏ ਨੇ। ਉਹਦੀ ਮੰਮੀ ਮੀਡੀਆ ਸਾਹਮਣੇ ਆਈ ਤੇ ਵਿਚਾਰੀ ਬੇਹੋਸ਼ ਹੋ ਗਈ ਯਾਰ, ਜ਼ਮੀਨ ਤੇ ਡਿੱਗੀ ਗੱਲ ਕਰਦੀ ਕਰਦੀ। ਤੇ ਆਪਣੀ ਕਮਿਊਨਿਟੀ ਇਕੱਠੀ ਹੌਸਲਾ ਦੇ ਰਹੀ ਹੈ, ਸਿੱਖ ਕਮਿਊਨਿਟੀ ਜਿੰਨੀ ਵੀ ਹੈ, ਇੰਡੀਅਨ ਕਮਿਊਨਿਟੀ Australia 'ਚ। ਇਹ ਗੱਲਬਾਤ ਹੈ ਫਰੈਸ਼ ਭਾਜੀ।